ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬੈਂਗਣ ਦੀ ਇਹੋ ਜਿਹੀ ਰੈਸਪੀ ਬਣਾਉਣ ਲੱਗੇ ਆ ਕਿ ਜਿਹੜੇ ਬੱਚੇ ਜਾਂ ਵੱਡੇ ਨਹੀਂ ਬੈਂਗਣ ਖਾਂਦੇ ਆ, ਉਹ ਵੀ ਖਾਣ ਲੱਗ ਪੈਣਗੇ। ਕਿੰਨੇ ਯਮ ਬਣਦੀ ਆ ਇਹ ਬੈਂਗਣ ਦੀ ਸਬਜ਼ੀ। ਸਮੱਗਰੀ ਦੇਖ ਲਓ ਕੀ ਕੀ ਚਾਹੀਦਾ। ਬੈਂਗਣ ਲਏ ਆ ਜੀ, ਮੋਟੇ ਚਾਹੀਦੇ ਆ ਇਹਦੇ ਲਈ ਬੈਂਗਣ, ਤੇ ਬੇਸਣ ਲਿਆ ਆ, ਨਮਕ, ਹਲਦੀ, ਲਾਲ ਮਿਰਚ ਤੇ ਜੀਰਾ ਤੇ ਦੇਗੀ ਮਿਰਚ, ਲਸਣ ਲਿਆ ਆ ਤੇ ਦਹੀਂ ਆ, ਥੋੜੀ ਮਲਾਈ ਤੇ ਪਿਆਜ਼ ਤੇ ਹਰੀਆਂ ਮਿਰਚਾਂ ਦੋ ਲਈਆਂ ਮੈਂ, ਉਹਨੂੰ ਗ੍ਰਾਈਂਡ ਕਰਕੇ ਦੇਖ ਲਓ ਇਸ ਤਰ੍ਹਾਂ ਕਰ ਲਿਆ ਆ। ਸਭ ਤੋਂ ਪਹਿਲਾਂ ਅਸੀਂ ਇਸ ਤਰ੍ਹਾਂ ਕਰਾਂਗੇ। ਆ ਦੇਖੋ ਜੀ, ਬੈਂਗਣ ਨੂੰ ਇਦਾਂ ਚੀਰਾ ਕਰ ਲੈਣਾ ਹੈ, ਇਸ ਤਰ੍ਹਾਂ ਨਾ ਕੱਟ ਲਗਾਣੇ ਆ ਕਿ ਅੰਦਰ ਤੱਕ ਮਸਾਲਾ ਜਾਏਗਾ। ਆ ਦੇਖੋ ਜੀ, ਠੀਕ ਹੈ, ਇਸੇ ਤਰ੍ਹਾਂ ਅਸੀਂ ਸਾਰੇ ਕੱਟ ਲਾਂਗੇ। ਆ ਦੇਖੋ ਜੀ, ਸਾਰੇ ਇਸ ਤਰ੍ਹਾਂ ਕੱਟ ਲਏ ਆ ਤੇ ਹੁਣ ਇੱਕ ਨਾ ਮਿਕਸਚਰ ਬਣਾਉਂਦੇ ਆ ਅਸੀਂ। ਸਭ ਤੋਂ ਪਹਿਲਾਂ ਆ ਦੇਖੋ ਬੇਸਣ ਲਿਆ ਆ, ਇਹਦੇ ਵਿੱਚ ਨਮਕ ਪਾਵਾਂਗੇ ਸਵਾਦ ਅਨੁਸਾਰ ਨਮਕ, ਇਹਦੇ ਵਿੱਚ ਲਾਲ ਮਿਰਚ ਦਾ ਪਾਊਡਰ, ਇਹਨੂੰ ਮਿਕਸ ਕਰ ਲੈਣਾ। ਥੋੜਾ ਥੋੜਾ ਪਾਣੀ ਪਾਵਾਂਗੇ ਇਹ 'ਚ। ਆ ਦੇਖੋ, ਇਸ ਤਰ੍ਹਾਂ ਮਿਕਸਚਰ ਬਣਾ ਲਿਓ ਤੇ ਚੰਗੀ ਤਰ੍ਹਾਂ ਹੀ। ਤੇ ਫਿਰ ਆ ਦੇਖੋ, ਇਸ ਤਰ੍ਹਾਂ ਨਾ ਪੂਰੇ ਬੈਂਗਣਾਂ 'ਚ ਨਾ ਲਗਾਉਣਾ ਆ ਤੁਸੀਂ ਚੰਗੀ ਤਰ੍ਹਾਂ ਕਿ ਅੰਦਰ ਤੱਕ ਭਰ ਜਾਵੇ। ਆਹ ਦੇਖੋ ਜੀ, ਅਸੀਂ ਬੈਂਗਣ ਦੇ ਉੱਤੇ ਨਾ ਬੇਸਣ ਦਾ ਜਿਹੜਾ ਮਿਕਸਚਰ ਬਣਾਇਆ ਸੀਗਾ, ਉਹ ਚੰਗੀ ਤਰ੍ਹਾਂ ਲਗਾਤਾ ਆ ਤੇ ਹੁਣ ਅਸੀਂ ਇਹਨੂੰ ਇੱਕ ਇੱਕ ਕਰਕੇ ਨਾ ਸੇਕ ਲੈਂਦੇ ਆ। ਕੜਾਹੀ 'ਚ ਤੇਲ ਪਾਇਆ ਆ, ਚਾਹੇ ਤੁਸੀਂ ਤਵੇ 'ਤੇ ਸੇਕ ਲਿਓ, ਚਾਹੇ ਮਤਲਬ ਕੜਾਹੀ 'ਚ ਕਰ ਲਿਓ। ਮੈਂ ਕੜਾਹੀ ਲਈ ਆ। ਤੇਲ ਗਰਮ ਆ ਕੜਾਹੀ 'ਚ ਪਹਿਲਾਂ ਹੀ। ਦੋ ਦੋ ਕਰਕੇ ਨਾ ਪਾ ਦਿੰਦੇ ਆ। ਆ ਦੇਖੋ, ਅਸੀਂ ਮਤਲਬ ਥੱਲੇ ਸੇਕ ਹੋ ਗਿਆ ਸੀਗਾ, ਆਹ ਦੇਖੋ ਇੱਕਦਮ ਕਰਾਰਾ ਬਣ ਗਿਆ। ਤੇ ਹੁਣ ਅਸੀਂ ਦੂਸਰਾ ਸਾਈਡ ਕਰਤਾ, ਦੋਨੇ ਸਾਈਡ ਤੋਂ ਚੰਗੀ ਤਰ੍ਹਾਂ ਪੱਕ ਜਾਣਗੇ ਬਰਾਊਨ। ਆ ਦੇਖੋ, ਆ ਦੋ ਹੋ ਗਏ ਆ, ਹੁਣ ਅਸੀਂ ਇਹਨਾਂ ਨੂੰ ਕੱਢ ਲੈਂਦੇ ਆ। ਜਿੱਦਾਂ ਜਿੱਦਾਂ ਬਾਕੀ ਪੱਕੀ ਜਾਊਗੇ ਤੇ ਉਹਨਾਂ ਨੂੰ ਕੱਢੀ ਜਾਵਾਂਗੇ ਤੇ ਅਸੀਂ ਹੋਰ ਵੀ ਨਾਲ ਨਾਲ ਫਰਾਈ ਕਰ ਲੈਂਦੇ ਆ।
ਆਹ ਦੇਖੋ ਜੀ, ਸਾਰੇ ਹੀ ਅਸੀਂ ਬਣਾ ਲਏ ਆ ਤੇ ਹੁਣ ਤੇਲ ਦੇਖੋ ਹੋ ਗਿਆ ਆ। ਤੇ ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਜੀਰਾ, ਇੱਕ ਚਮਚ ਦੇ ਅਕੋਰਡਿੰਗ ਜੀਰਾ ਆ ਜੀ, ਇੱਕ ਚਮਚ ਮਤਲਬ ਕਹਿ ਲਓ ਲਸਣ। ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਪਹਿਲਾਂ ਕਿ ਕੱਚਾ ਪੰਨਾ ਰਹਿ ਜਾਵੇ। ਆਹ ਦੇਖੋ ਭੁੱਜ ਗਿਆ, ਇਹਨੂੰ ਟਾਈਮ ਨਹੀਂ ਜ਼ਿਆਦਾ ਲੱਗਦਾ। ਸਵਾਦ ਅਨੁਸਾਰ ਨਮਕ, ਜ਼ਿਆਦਾ ਵੀ ਨਾ ਪਾਇਓ ਕਿਉਂਕਿ ਤੁਹਾਨੂੰ ਪਤਾ ਹੈ ਬਤਾਊਆਂ ਦੇ ਵਿੱਚ ਵੀ ਆਲਰੇਡੀ ਅਸੀਂ ਜਦੋਂ ਮਿਕਸਚਰ ਬਣਾਇਆ ਸੀਗਾ ਨਮਕ ਪਾਇਆ ਹੋਇਆ ਸੀਗਾ। ਲਾਲ ਮਿਰਚ ਦਾ ਨਾ ਥੋੜ੍ਹਾ ਜਿਹਾ ਪਾਊਡਰ ਪਾ ਦਿੱਤਾ ਮੈਂ ਤੇ ਨਮਕ ਵੀ ਪਾ ਦਿੱਤਾ ਆ। ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਆ ਪਿਆਜ਼ਾਂ ਨੂੰ। ਹੁਣ ਦੇਗੀ ਮਿਰਚ ਪਾ ਦਿੰਦੇ ਆ, ਅੱਧਾ ਚਮਚ ਹੈ ਜੀ ਦੇਗੀ ਮਿਰਚ ਦਾ। ਹਲਦੀ ਇੱਕ ਚਮਚ। ਮਸਾਲਾ ਦੇਖੋ ਭੁੱਜ ਗਿਆ ਚੰਗੀ ਤਰ੍ਹਾਂ ਤੇ ਹੁਣ ਅਸੀਂ ਗੈਸ ਦਾ ਨਾ ਫਲੇਮ ਸਲੋ ਕਰ ਦੇਣਾ ਤੇ ਹੁਣ ਅਸੀਂ ਪਾਉਣਾ ਆ ਦਹੀਂ। ਸਾਰੇ ਮਸਾਲੇ ਵੀ ਪਾਤੇ ਆ, ਹੁਣ ਦਹੀਂ ਪਾ ਦਾਂਗੇ। ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਆ ਹੁਣ ਅਸੀਂ ਗੈਸ ਦਾ ਫਲੇਮ ਥੋੜ੍ਹਾ ਤੇਜ਼ ਕਰ ਲੈਂਦੇ ਹਾਂ। ਦਹੀਂ ਪਾ ਦਿੱਤਾ ਸੀਗਾ ਚੰਗੀ ਤਰ੍ਹਾਂ ਤੇ ਮਿਕਸ ਕਰ ਲਿਆ ਹੈ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਸਪੋਰਟ ਕਰੋ ਸਾਨੂੰ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਆ ਕਰੋ ਜੀ ਤੇ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਆ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਆ ਦੇਖੋ ਤੜਕਾ ਵੀ ਹੋ ਰਿਹਾ। ਆ ਦੇਖੋ ਗ੍ਰੇਵੀ ਮਤਲਬ ਹੋ ਗਈ ਆ, ਥੋੜ੍ਹਾ ਜਿਹਾ ਪਾਣੀ ਹੋਰ ਪਾ ਦਿੰਦੇ ਆ ਹੁਣ ਤੇ ਚੰਗੀ ਤਰ੍ਹਾਂ ਰਝਾ ਲਾਂਗੇ ਗ੍ਰੇਵੀ ਨੂੰ। ਆ ਦੇਖੋ ਜੀ, ਸਾਡੀ ਗ੍ਰੇਵੀ ਰਿੱਝਣ ਲੱਗ ਪਈ ਆ। ਹੁਣ ਅਸੀਂ ਆਪਣੇ ਬਤਾਊਂ ਜਿਹੜੇ ਕੀਤੇ ਸੀਗੇ ਉਹ ਪਾ ਦਾਂਗੇ। ਆ ਦੇਖੋ ਜੀ, ਹੁਣ ਬਤਾਊਂ ਸਾਰੇ ਵਿੱਚ ਪਾ ਦਿੱਤੇ ਆ ਤੇ ਥੋੜ੍ਹਾ ਟਾਈਮ ਇਹਨੂੰ ਰਝਾ ਲੈਂਦੇ ਆ।
ਆਹ ਦੇਖੋ ਜੀ, ਸਾਡੇ ਬਤਾਊਂ ਰਿੱਝ ਗਏ ਆ ਜੀ। ਹੁਣ ਅਸੀਂ ਇਹਦੇ ਉੱਤੇ ਮਲਾਈ ਵੀ ਪਾ ਦਿੰਦੇ ਆ ਕਿ ਕਰੀਮੀ ਟੈਕਸਚਰ ਹੋ ਜਾਊਗਾ ਤੇ ਸਾਡੇ ਬਤਾਊਂ ਬਣ ਕੇ ਇੱਕਦਮ ਦੇਖੋ ਤਿਆਰ ਆ। ਬਸ ਹੁਣ ਅਸੀਂ ਇਹਨੂੰ ਸਰਵ ਕਰ ਲੈਂਦੇ ਆ। ਆਹ ਦੇਖੋ ਜੀ, ਸਾਡੀ ਬਤਾਊਂ ਦੀ ਸਬਜ਼ੀ ਬਣ ਕੇ ਇੱਕਦਮ ਤਿਆਰ ਆ। ਇੱਕ ਵਾਰੀ ਬਣਾ ਕੇ ਦੇਖਿਓ ਤੇ ਖਾ ਕੇ ਦੇਖਿਓ ਕਿੰਨੀ ਵਧੀਆ ਬਣੇਗੀ। ਤੇ ਸਾਡੇ ਚੈਨਲ ਨੂੰ ਪਲੀਜ਼ ਸਪੋਰਟ ਕਰੋ ਜੀ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ, ਸਬਸਕ੍ਰਾਈਬ ਕਰ ਦਿਆ ਕਰੋ ਵੱਧ ਤੋਂ ਵੱਧ। ਤੇ thank you ਜੀ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।